ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ kirancookingandstiching ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਤੁਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋ। ਅੱਜ ਦੀ ਜਿਹੜੀ ਵੀਡੀਓ ਹੈ ਤੁਸੀਂ ਦੇਖ ਹੀ ਲਿਆ ਹੋਣਾ, ਕਿਉਂਕਿ ਬੱਚਿਆਂ ਦੇ ਪੇਪਰ ਆ ਰਹੇ ਨੇ ਤੇ ਇੱਕ ਤਾਂ ਹਨਾ ਛੁੱਟੀਆਂ ਤੇ ਦੂਸਰਾ ਲਾਕਡਾਊਨ ਦਾ ਵੀ ਖਤਰਾ ਵੱਧ ਰਿਹਾ ਹੈਗਾ, ਤੇ ਆਪਣੇ ਬੱਚੇ ਹਨਾ ਖੇਡ ਕੁੱਦ ਮੋਬਾਈਲਾਂ ਦੇ ਵਿੱਚ ਜ਼ਿਆਦਾ ਧਿਆਨ ਦਿੰਦੇ ਆ ਕਿ ਪੜ੍ਹਾਈ ਵੱਲ ਬਿਲਕੁਲ ਵੀ ਧਿਆਨ ਨਹੀਂ ਦਿੰਦੇ ਹੈਗੇ ਹਨਾ। ਤੇ ਦੂਸਰੀ ਗੱਲ ਹੈ ਨਾ, ਬੱਚਿਆਂ ਨੂੰ ਆਪਾਂ ਬਿਠਾ ਵੀ ਲੈਂਦੇ ਆ ਵੀ ਪੜ੍ਹ, ਪਰ ਉਹਨਾਂ ਦੇ ਯਾਦ ਕੁਛ ਨਹੀਂ ਹੁੰਦਾ ਹੈਗਾ ਹਨਾ। ਇਹ ਵੱਡਿਆਂ ਨਾਲ ਵੀ ਹੁੰਦਾ ਹੈਗਾ ਕਿ ਆਪਾਂ ਹਨਾ ਕੰਮ ਕੁਛ ਹੋਰ ਕਰਨ ਜਾਂਦੇ, ਕਈ ਵਾਰੀ ਨਾ ਕਿਚਨ ਦੇ ਵਿੱਚ ਵੀ ਭੈਣਾਂ ਹਨਾ ਜਾਂਦੀਆਂ ਨੇ ਜਦੋਂ, ਤੇ ਮੇਰੇ ਨਾਲ ਵੀ ਬਹੁਤ ਵਾਰੀ ਹੁੰਦੀ ਹੈ ਇਹ ਗੱਲ ਹਨਾ, ਆਪਾਂ ਕਰਨ ਕੁਛ ਹੋਰ ਜਾਂਦੇ ਹੁੰਦੇ ਆ ਤੇ ਉੱਥੋਂ ਖਾਲੀ ਹੀ ਵਾਪਸ ਮੁੜ ਆਉਣੇ ਆ ਹਨਾ, ਤੇ ਸੋਚਦੇ ਆ ਵੀ ਮੈਂ ਕਰਨ ਕੀ ਆਈ ਸੀ। ਦੇਖੋ ਇਸ ਤਰੀਕੇ ਨਾਲ ਨਾ ਜਿਹੜੀ ਆਪਣੀ ਯਾਦਦਾਸ਼ਤ ਹੈਗੀ ਉਹ ਕਾਫੀ ਜ਼ਿਆਦਾ ਕਮਜ਼ੋਰ ਹੁੰਦੀ ਜਾ ਰਹੀ ਹੈਗੀ। ਕਮਜ਼ੋਰੀ ਦਾ ਕਾਰਨ ਕੀ ਹੈ ਅੱਜ ਮੈਂ ਤੁਹਾਨੂੰ ਇਹ ਦੱਸੂੰਗੀ ਤੇ ਉਹਦਾ ਹੱਲ ਕੀ ਹੈ ਇਹ ਵੀ ਮੈਂ ਤੁਹਾਨੂੰ ਦੱਸੂੰਗੀ ਹਨਾ। ਸਭ ਤੋਂ ਪਹਿਲਾਂ ਜਿਹੜੀ ਆਪਣੀ ਬੀ ਬਾਰਾਂ ਹੈਗੀ ਨਾ, ਇਹ ਇੱਕ ਆਪਣੀ ਵਿਟਾਮਿਨਸ ਹੈ ਨਾ, ਜਿਹੜੀ ਕਿ ਆਪਣੇ ਅੰਦਰ ਘਾਟ ਪੈ ਜਾਂਦੀ ਹੈ। ਇਹਦੀ ਘਾਟ ਦੇ ਕਾਰਨ ਹੀ ਆਪਣੀ ਜਿਹੜੀ ਯਾਦਦਾਸ਼ਤ ਹੈਗੀ ਹੈ ਨਾ ਕਮਜ਼ੋਰ ਹੋਣੀ ਤੇ ਆਪਣੀ ਨਿਗਾਹ ਦੇ ਵਿੱਚ ਫਰਕ ਪੈਣਾ। ਆਪਾਂ ਦੇਖਿਆ ਨਾ ਕਈ ਬੰਦੇ ਨਾ ਬੈਠੇ ਬੈਠੇ ਊਂ ਗੁੰਮਸੁੰਮ ਜਿਹੇ ਬੈਠੇ ਰਹਿੰਦੇ ਨੇ, ਉਹਦਾ ਮੇਨ ਕਾਰਨ ਇਹੀ ਹੁੰਦਾ ਹੈ ਨਾ ਕਿ ਉਹਨਾਂ ਦੇ ਵਿੱਚ ਬੀ ਬਾਰਾਂ ਦੀ ਘਾਟ ਪੈ ਰਹੀ ਹੈ। ਬੱਚੇ ਨੇ ਜਿਹੜੇ ਹੈ ਨਾ ਹੁਣ ਪੇਪਰ ਆ ਰਹੇ ਨੇ, ਸਾਰੇ ਮਾਂ-ਬਾਪ ਨੂੰ ਇਹ ਟੈਨਸ਼ਨ ਹੁੰਦੀ ਹੈ ਵੀ ਹਨਾ ਬੱਚੇ ਪੜ੍ਹਨ ਲੱਗ ਜਾਣ ਤੇ ਉਹਨਾਂ ਦੇ ਯਾਦ ਹੋਵੇ। ਉਹਦੇ ਵਾਸਤੇ ਤੁਸੀਂ ਨੇ ਕੀ ਕਰਨਾ, ਸਭ ਤੋਂ ਆਸਾਨ ਤਰੀਕਾ ਤੁਹਾਨੂੰ ਅੱਜ ਮੈਂ ਦੱਸਣ ਲੱਗੀ ਹਾਂ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਲੈਣੇ ਨੇ ਅਖਰੋਟ ਹਨਾ। ਅਖਰੋਟ ਦੀ ਅੱਜ ਜ਼ਿਆਦਾਤਰ ਗਿਰੀਆਂ ਲੈ ਕੇ ਆ ਜਾਂਦੇ ਆਪਾਂ ਨਾ, ਗਿਰੀ ਨਹੀਂ ਲੈ ਕੇ ਆਉਣੀ ਕਿਉਂਕਿ ਉਹਦੇ ਵਿੱਚੋਂ ਤੇਲ ਵੀ ਕੱਢਿਆ ਹੋਇਆ ਹੁੰਦਾ ਤੇ ਉਹਦੇ ਉੱਪਰ ਨਾ ਕੈਮੀਕਲ ਲਗਾ ਕੇ ਵੀ ਰੱਖੇ ਹੋਏ ਹੁੰਦੇ ਆ ਨਾ। ਤੁਸੀਂ ਜਦੋਂ ਵੀ ਅਖਰੋਟ ਲੈਣੇ ਆ ਤਾਂ ਇਸ ਤਰੀਕੇ ਨਾਲ ਹਨਾ ਸਾਫ਼ ਤੇ ਅਖਰੋਟ ਲੈਣੇ, ਕਾਗਜ਼ੀ ਅਖਰੋਟ ਜੋ ਵੀ ਤੁਹਾਨੂੰ ਮਿਲਦੇ ਆ ਹਨਾ, ਤੁਸੀਂ ਇਹ ਲੈ ਆਉਣੇ ਹੈਗੇ। ਹੁਣ ਸਰਦੀਆਂ ਨੇ ਦੇਖੋ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈਗੀ। ਤੇ ਅਗਲੀ ਚੀਜ਼ ਆਪਣਾ ਜਿਹੜਾ ਹੈਗਾ ਨਾਰੀਅਲ ਦਾ ਤੇਲ ਹਨਾ, ਤੁਸੀਂ ਕੋਈ ਵੀ ਲੈ ਸਕਦੇ ਹੋ, ਡਾਬਰ ਦਾ ਲੈ ਲਓ ਜਾਂ ਫਿਰ ਕੋਸ਼ਿਸ਼ ਕਰਿਓ ਕਿ ਤੁਸੀਂ ਹਨਾ ਆਪਣਾ ਜਿਹੜੇ ਕੋਲੂ ਹੁੰਦੇ ਨੇ ਨਾ ਛੋਟੇ ਛੋਟੇ ਹੁਣ ਕੋਲੂ ਲੱਗੇ ਹੋਏ ਨੇ, ਉਹਨਾਂ ਤੋਂ ਨਾ ਤੁਸੀਂ ਪਿਓਰ ਤੇਲ ਕਢਾ ਲਿਆ, ਕਿਉਂਕਿ ਇਹਨਾਂ ਦੇ ਵਿੱਚ ਵੀ ਕੈਮੀਕਲ ਪਾਇਆ ਹੁੰਦਾ ਹਨਾ। ਤੁਸੀਂ ਨਾਰੀਅਲ ਜਿਹੜੇ ਆਪਣੇ ਖੋਪੇ ਦੇ ਗੁੱਟ ਹੁੰਦੇ ਨੇ ਉਹ ਲੈ ਕੇ ਨਾ ਕਿਲੋ ਦੋ ਕਿਲੋ ਤਾਂ ਤੁਸੀਂ ਕਿਸੇ ਵੀ ਹਨਾ ਛੋਟੀ ਛੋਟੀ ਦੁਕਾਨਾਂ ਕੋਲੂ ਦੀਆਂ ਬਣੀਆਂ ਹੋਈਆਂ ਜਿਹੜੇ ਕਿ ਹਲਦੀ ਵਗੈਰਾ ਪੀਸਦੇ ਨੇ ਉਹ ਵੀ ਕੱਢ ਦਿੰਦੇ ਹੋਣਗੇ ਹਨਾ, ਤੇ ਉਹਨਾਂ ਨੂੰ ਤੁਸੀਂ ਪੁੱਛ ਕੇ ਵੀ ਕਿੱਥੇ ਇਹ ਤੇਲ ਨਿਕਲਦਾ ਨਾ, ਤੁਸੀਂ ਇਹਦਾ ਤੇਲ ਸ਼ੁੱਧ ਕਢਵਾ ਕੇ ਆਪਦੇ ਘਰੇ ਲਿਆਓ। ਜਿਨ੍ਹਾਂ ਦੇ ਵੀ ਹੱਡ ਗੋਡੇ ਆਪਾਂ ਕਹਿੰਦੇ ਵੀ ਗਰੀਸ ਖਤਮ ਹੋਈ ਜਾਂਦਾ ਹੈ ਨਾ, ਭੈਣਾਂ ਨੂੰ ਵੀਰਾਂ ਨੂੰ ਢੂਹੀ ਦੀ ਹੈ ਨਾ ਕਮਰ ਦਰਦ ਦੀ ਕਾਫੀ ਜ਼ਿਆਦਾ ਪ੍ਰੋਬਲਮ ਆ ਰਹੀ ਹੈਗੀ, ਯਾਦਦਾਸ਼ਤ ਕਮਜ਼ੋਰ ਹੋ ਰਹੀ ਹੈਗੀ, ਇਹ ਦੋਨੇ ਚੀਜ਼ਾਂ ਤੁਹਾਨੂੰ ਇੰਨੀਆਂ ਜ਼ਿਆਦਾ ਬੈਨੀਫਿਟ ਹੋਣਗੀਆਂ ਕਿ ਤੁਸੀਂ ਹੈਰਾਨ ਰਹਿ ਜਾਓਗੇ ਹਨਾ। ਕਰਨਾ ਕੀ ਹੈ, ਸਭ ਤੋਂ ਪਹਿਲਾਂ ਤੁਸੀਂ ਨੇ ਹਨਾ ਇੱਕ ਬੰਦੇ ਵਾਸਤੇ, ਚਾਹੇ ਬੱਚਾ ਚਾਹੇ ਮਤਲਬ ਕਿ ਆਪਾਂ ਵੱਡੇ ਆ ਹਨਾ, ਉਹਦੇ ਵਾਸਤੇ ਤੁਸੀਂ ਦੋ ਅਖਰੋਟ ਲੈਣੇ ਆ ਹਨਾ। ਜੇ ਜ਼ਿਆਦਾ ਛੋਟਾ ਜਿਵੇਂ ਦਸ ਸਾਲ ਤੋਂ ਛੋਟਾ ਬੱਚਾ ਉਹਦੇ ਵਾਸਤੇ ਤੁਸੀਂ ਇੱਕ ਲੈ ਸਕਦੇ ਹੋ ਹਨਾ। ਤਾਂ ਤੁਸੀਂ ਕਰਨਾ ਕਿ ਇਹਨਾਂ ਨੂੰ ਖੋਲ ਕੇ ਅਖਰੋਟਾਂ ਨੂੰ ਹਨਾ ਸ਼ਾਮ ਨੂੰ ਤੁਸੀਂ ਨੇ ਇਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ ਹੈਗਾ।
ਪਾਣੀ ਦੇ ਵਿੱਚ ਭਿਉਂ ਕੇ ਫਿਰ ਤੁਸੀਂ ਹਨਾ ਦੋਨੇ ਅਖਰੋਟਾਂ ਨੂੰ ਛਿੱਲ ਕੇ, ਜਿਵੇਂ ਕਿ ਆਪਾਂ ਛਿਲਕਾ ਉਤਾਰ ਦਿੰਦੇ ਹਾਂ, ਬਦਾਮਾਂ ਨੂੰ ਭਿਉਂ ਕੇ ਰੱਖਦੇ ਹਾਂ, ਛਿਲਕਾ ਉਤਾਰਦੇ ਹਾਂ, ਉਸੇ ਤਰੀਕੇ ਨਾਲ ਇਹਨਾਂ ਦਾ ਵੀ ਛਿਲਕਾ ਉਤਰ ਜਾਂਦਾ ਹੈ ਨਾ। ਫਿਰ ਇਹ ਦੋਹੇ ਅਖਰੋਟ ਹਨਾ, ਜਿਨ੍ਹਾਂ ਨੂੰ ਵੀ ਤੁਸੀਂ ਆਪਣੇ ਬੱਚੇ ਨੂੰ ਦੇਣਾ ਹੈ ਜਾਂ ਬਜ਼ੁਰਗ ਨੂੰ ਦੇਣਾ ਹੈ ਜਾਂ ਖੁਦ ਖਾਣੇ ਨੇ, ਤਾਂ ਤੁਸੀਂ ਇਸ ਨੂੰ ਇਸੇ ਤਰੀਕੇ ਨਾਲ ਖਾਣਾ ਹੈਗਾ ਹਨਾ। ਖਾ ਕੇ ਉਸ ਦੇ ਉੱਪਰ ਦੀ ਤੁਸੀਂ ਨਾ ਦੁੱਧ ਲੈ ਲੈਣਾ ਹੈਗਾ, ਚਾਹੇ ਅੱਧਾ ਗਲਾਸ ਲੈ ਲਓ, ਚਾਹੇ ਇੱਕ ਗਲਾਸ ਲੈ ਲਓ। ਕੋਸ਼ਿਸ਼ ਕਰਿਓ ਜੇ ਉਹਦੇ ਵਿੱਚ ਘਰ ਦੀ ਹਨਾ ਤੁਹਾਨੂੰ ਹਲਦੀ ਮਿਲ ਜੇ ਤਾਂ ਅੱਧਾ ਕੁ ਚਮਚ ਹਨਾ ਉਹ ਪਾ ਲਓ। ਬੱਚੇ ਥੋੜਾ ਜਿਹਾ ਘੱਟ ਪਸੰਦ ਕਰਦੇ ਨੇ ਤਾਂ ਉਹਨਾਂ ਨੂੰ ਇੱਕ ਪਿੰਚ ਵਗੈਰਾ ਪਾ ਦਿਓ ਹਨਾ ਹਲਦੀ ਦਾ, ਤੇ ਨਹੀਂ ਵੀ ਪਾਉਂਦੇ ਤਾਂ ਕੋਈ ਗੱਲ ਨਹੀਂ, ਤਾਂ ਤੁਸੀਂ ਉਹਨਾਂ ਨੂੰ ਸਿਰਫ ਇਸੇ ਤਰੀਕੇ ਨਾਲ ਹਨਾ ਦੋ ਚਾਰ ਦਾਖਾਂ ਪਾ ਦਿਓ। ਇਹ ਚੀਜ਼ ਦੇ ਨਾਲ ਜਿਹੜੀ ਉਹਨਾਂ ਦਾ ਖੂਨ ਹੈ ਨਾ ਉਹਦਾ ਸਰਕਲ ਵਧੇਗਾ ਤੇ ਉਹਨਾਂ ਦਾ ਜਿਹੜਾ ਦਿਮਾਗ ਹੈ ਨਾ ਬਹੁਤ ਜ਼ਿਆਦਾ ਸਟਰੋਂਗ ਹੋਊਗਾ ਹਨਾ, ਬਹੁਤ ਜ਼ਿਆਦਾ ਉਹਨਾਂ ਦੀ ਯਾਦਦਾਸ਼ਤ ਤੇਜ਼ ਹੋਊਗੀ, ਕਿਉਂਕਿ ਅਖਰੋਟ ਦੀ ਸ਼ੇਪ ਹੀ ਆਪਣੇ ਇੱਕ ਦਿਮਾਗ ਦੀ ਤਰ੍ਹਾਂ ਹੈ। ਇਹਦੇ ਵਿੱਚ ਇੰਨੇ ਮਤਲਬ ਕਿ ਤੱਤ ਪਾਏ ਜਾਂਦੇ ਆ ਨਾ, ਵਿਟਾਮਿਨਸ ਪਾਏ ਜਾਂਦੇ ਆ ਹੈਗੇ ਜਿਹੜੇ ਕਿ ਆਪਣੀ ਬਾਡੀ ਨੂੰ ਅੰਦਰੋਂ ਰਿਕਵਰੀ ਕਰਦੇ ਨੇ ਤਾਂ ਕਿ ਉਹ ਬਿਮਾਰੀਆਂ ਦੇ ਨਾਲ ਲੜ ਸਕੇ ਤੇ ਆਪਣੀ ਜਿਹੜੀ ਦਿਮਾਗ ਹੈ ਹਨਾ ਉਹਨੂੰ ਤੇਜ਼ ਕਰਨ ਵਾਸਤੇ। ਤੇ ਅਗਲੀ ਚੀਜ਼ ਜਿਹੜੀ ਪਈ ਨਾਰੀਅਲ ਦਾ ਤੇਲ ਤੁਹਾਨੂੰ ਮੈਂ ਦੱਸਿਆ ਹਨਾ, ਨਾਰੀਅਲ ਦੇ ਤੇਲ ਤੇ ਦੇਸੀ ਘਿਓ ਦੋਨਾਂ ਨੂੰ ਮਿਕਸ ਕਰਕੇ ਨਾ ਇੱਕ ਚਮਚਾ ਨਾਰੀਅਲ ਦੇ ਤੇਲ ਦਾ ਲੈ ਲਓ ਤੇ ਥੋੜਾ ਜਿਹਾ ਦੇਸੀ ਘਿਓ ਲੈ ਕੇ ਦੋਨਾਂ ਨੂੰ ਮਿਕਸ ਕਰਕੇ ਕੋਸਾ ਜਿਹਾ ਕਰ ਲਿਓ। ਆਪਣੇ ਬੱਚਿਆਂ ਦੀਆਂ ਨਾ ਇਸ ਤਰੀਕੇ ਨਾਲ ਇਹ ਕੱਛਾਂ ਦੇ ਵਿੱਚ ਜਿਹੜੀਆਂ ਆਪਣੇ ਹਨਾ ਇੱਥੇ ਬਾਹਾਂ ਦੇ ਨੀਚੇ ਇੱਥੇ ਲਗਾਉਣਾ ਤੇ ਉਹਦੇ ਦਿਮਾਗ ਦੇ ਮਤਲਬ ਕਿ ਇਸ ਜਗ੍ਹਾ ਤੇ ਪੁੜਪੜੀਆਂ ਦੇ ਵਿੱਚ ਹਨਾ ਇੱਥੇ ਲਗਾਉਣਾ ਤੇ ਧੁੰਨੀ ਦੇ ਵਿੱਚ ਲਗਾਉਣਾ ਹੈਗਾ। ਤਿੰਨ ਜਗ੍ਹਾ ਤੇ ਤੇਲ ਲਗਾਉਣਾ ਤੇ ਅੱਧਾ ਚਮਚ ਜਿਹੜਾ ਸੁੱਧ ਹੋਊਗਾ, ਜਿਵੇਂ ਹੁਣ ਇਹ ਹੈਗਾ ਇਹਨੂੰ ਖਾਣਾ ਨਹੀਂ ਹੈਗਾ ਤੁਸੀਂ ਨੇ ਹਨਾ, ਜੇ ਸੁੱਧ ਤੁਸੀਂ ਜਿਹੜੇ ਗੁੱਟ ਲੈ ਕੇ ਕਢਵਾਓਗੇ ਤਾਂ ਅੱਧਾ ਚਮਚ ਤੁਸੀਂ ਨੇ ਹਨਾ ਉਸ ਦਾ ਸਵੇਰੇ ਤੇ ਅੱਧਾ ਚਮਚ ਸ਼ਾਮ ਨੂੰ, ਦੋ ਟਾਈਮ ਤੁਸੀਂ ਨੇ ਦੁੱਧ ਦੇ ਨਾਲ ਲੈ ਲੈਣਾ ਹੈਗਾ। ਜਿਵੇਂ ਕਿ ਤੁਸੀਂ ਚਾਹੇ ਦੁੱਧ ਦੇ ਵਿੱਚ ਘੋਲ ਲਓ, ਚਾਹੇ ਤੁਸੀਂ ਘਿਓ ਵਾਂਗੂ ਇਦਾਂ ਹੀ ਖਾ ਲਓ, ਕਿਉਂਕਿ ਬਹੁਤ ਟੇਸਟੀ ਹੁੰਦਾ ਹੈ ਹਨਾ। ਜਿਹੜਾ ਇਹ ਤੇਲ ਆਪਣੇ ਮੁੱਲ ਦੇ ਹੁੰਦੇ ਨੇ ਡਾਬਰ ਡੂਬਰ ਵਾਲੇ ਹਨਾ, ਇਹ ਅਲੱਗ ਹੁੰਦੇ ਹੈਗੇ, ਤੇ ਜਿਹੜਾ ਤੁਸੀਂ ਪਿਓਰ ਕਢਵਾਵੋਗੇ ਨਾਰੀਅਲ ਦਾ ਤੇਲ ਉਹ ਬਹੁਤ ਜ਼ਿਆਦਾ ਵਧੀਆ ਹੁੰਦਾ ਹੈਗਾ ਹਨਾ। ਉਹ ਇੱਕ ਦੇਸੀ ਘਿਓ ਵਾਲਾ ਹੀ ਕੰਮ ਹੁੰਦਾ ਉਹਦਾ, ਤੁਸੀਂ ਦਾਲ ਸਬਜ਼ੀ 'ਚ ਪਾ ਕੇ ਖਾ ਲਓ ਜਾਂ ਤੁਸੀਂ ਏਦਾਂ ਦੁੱਧ ਦੇ ਵਿੱਚ ਹਨਾ ਅੱਧਾ ਚਮਚ ਸਵੇਰੇ ਤੇ ਅੱਧਾ ਚਮਚ ਸ਼ਾਮ ਨੂੰ ਇੱਕ ਮਹੀਨਾ ਤੁਸੀਂ ਲਗਾਤਾਰ ਪੀ ਕੇ ਦੇਖਿਓ, ਤੁਹਾਨੂੰ ਖੁਦ ਪਤਾ ਲੱਗ ਜਾਏਗਾ ਵੀ ਜਿਹੜੀ ਤੁਹਾਡੀ ਬਾਡੀ ਦੇ ਵਿੱਚੋਂ ਚਿਕਨਾਹਟ ਖਤਮ ਹੋ ਰਹੀ ਹੈ, ਜਿਹੜੇ ਤੁਹਾਡੇ ਹਨਾ ਚਿਹਰੇ ਤੇ ਉੱਪਰ ਝੁਰੜੀਆਂ ਪੈ ਜਾਂਦੀਆਂ ਨੇ, ਚਮਕ ਖਤਮ ਹੋ ਜਾਂਦੀ, ਆਪਾਂ ਕਹਿੰਦੇ ਹਾਂ ਨਾ ਡੱਲ ਜਾਂ ਚਿਹਰਾ ਚਿਹਰਾ ਹੋ ਗਿਆ ਹਨਾ, ਵੀ ਕੋਈ ਰੌਣਕ ਜੀ ਨਹੀਂ ਹੈਗੀ ਮੂੰਹ ਤੇ ਹਨਾ, ਚਮਕ ਜੀ ਨਹੀਂ ਹੈਗੀ। ਤਾਂ ਤੁਸੀਂ ਇੱਕ ਮਹੀਨਾ ਇਸ ਚੀਜ਼ ਨੂੰ ਹਨਾ ਵਰਤ ਕੇ ਦੇਖਿਓ, ਤੁਹਾਡੀ ਬਾਡੀ ਦੇ ਵਿੱਚੋਂ ਤੁਹਾਨੂੰ ਜਿਹੜੀ ਕਿ ਕੜਕੜ ਦੀ ਆਵਾਜ਼ ਆਉਂਦੀ ਹੈ ਜਾਂ ਤੁਹਾਡਾ ਦਿਮਾਗ ਆਪਾਂ ਨੂੰ ਹੁੰਦਾ ਵੀ ਮੈਂ ਭੁੱਲ ਗਿਆ ਹਨਾ, ਜਾਂ ਬੱਚਿਆਂ ਨੂੰ ਯਾਦਾਸ਼ਤ ਬਹੁਤ ਕਮਜ਼ੋਰ ਹੋ ਰਹੀ ਹੈਗੀ ਹਨਾ, ਇਸ ਚੀਜ਼ ਤੇ ਇਹ ਬਹੁਤ ਹੀ ਜ਼ਿਆਦਾ ਬੈਨੀਫਿਟ ਹੈਗੀ। ਦੇਖੋ ਇੱਕ ਤਾਂ ਤੁਸੀਂ ਨੇ ਇਹਨੂੰ ਲਗਾਉਣਾ, ਭੈਣਾਂ ਨੇ ਵੀ ਵੀਰਾਂ ਨੇ ਵੀ, ਜਿਨ੍ਹਾਂ ਨੂੰ ਵੀ ਕੋਈ ਦਿੱਕਤ ਹੈਗੀ ਹੈ ਨਾ, ਮੈਂ ਪਹਿਲਾਂ ਵੀ ਦੱਸਿਆ ਵੀ ਕੋਈ ਕਮਰ ਦਰਦ ਹੁੰਦਾ ਹੈ ਜਾਂ ਤੁਹਾਨੂੰ ਕੋਈ ਗੋਡਿਆਂ 'ਚ ਦਰਦ ਹੁੰਦਾ ਹੈ ਜਾਂ ਤੁਹਾਡੇ ਯਾਦਦਾਸ਼ਤ ਕਮਜ਼ੋਰ ਹੈ ਜਾਂ ਤੁਹਾਡੀ ਨਿਗਾਹ ਵੀ ਕਮਜ਼ੋਰ ਹੈ ਨਾ, ਇਹ ਚੀਜ਼ਾਂ ਦੇ ਵਾਸਤੇ ਇਹ ਚੀਜ਼ਾਂ ਬਹੁਤ ਹੀ ਜ਼ਿਆਦਾ ਬੈਨੀਫਿਟ ਨੇਗੀਆਂ ਹਨਾ। ਤਾਂ ਤੁਸੀਂ ਇੱਕ ਮਹੀਨਾ ਜ਼ਰੂਰ ਵਰਤ ਕੇ ਦੇਖਿਓ। ਇਸ ਚੀਜ਼ ਨੂੰ ਖਾਣ ਦੇ ਨਾਲ ਤੁਹਾਡਾ ਦਿਮਾਗ ਇੰਨਾ ਜ਼ਿਆਦਾ ਮਤਲਬ ਕਿ ਤੇਜ਼ ਹੋਊਗਾ ਕਿ ਤੁਹਾਡੀ ਯਾਦਦਾਸ਼ਤ ਇੰਨੀ ਜ਼ਿਆਦਾ ਤੇਜ਼ ਹੋਊਗੀ ਕਿ ਤੁਸੀਂ ਕੁਝ ਵੀ ਨਹੀਂ ਭੁੱਲੋਗੇ, ਹਨਾ। ਕਿਉਂਕਿ ਬੱਚਿਆਂ ਦੇ ਪੇਪਰ ਆ ਰਹੇ ਨੇ, ਬੱਚਿਆਂ ਵਾਸਤੇ ਇਹ ਚੀਜ਼ ਬਹੁਤ ਹੀ ਬੈਨੀਫਿਟ ਹੈਗੀ ਹੈ ਨਾ। ਇੱਕ ਮੈਂ ਪਹਿਲਾਂ ਵੀ ਦੱਸਿਆ ਹੈਗਾ ਕਿ ਜਦੋਂ ਵੀ ਬੱਚੇ ਪੜ੍ਹਦੇ ਹੋਣ ਤਾਂ ਉਹਨਾਂ ਕੋਲ ਇੱਕ ਦੋ ਕਪੂਰ ਜ਼ਰੂਰ ਜਲਾ ਦਿਆ ਕਰੋ, ਕਿਉਂਕਿ ਉਹਦੇ ਨਾਲ ਜਿਹੜੀ ਉਹਨਾਂ ਦੇ ਆਲੇ ਦੁਆਲੇ ਹੈ ਨਾ ਨੈਗੇਟਿਵਿਟੀ ਹੈਗੀ ਜਾਂ ਜਿਵੇਂ ਕਿ ਵਾਇਰਸ ਨੇ, ਕੀਟਾਣੂ ਨੇ ਹਨਾ, ਉਹ ਉਹਨਾਂ ਤੱਕ ਨਾ ਪਹੁੰਚਣ। ਇਹ ਤੁਸੀਂ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।